ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਸ਼ੰਭੂ border ਦੇ ਉੱਪਰ ਅਸੀਂ, ਔਰ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। police ਦੇ ਵੱਲੋਂ ਹੁਣੇ ਤੋਂ ਹੀ ਇਹ ਪੂਰੀ ਦੀ ਪੂਰੀ ਤਿਆਰੀ ਇੱਥੇ ਕਿਸਾਨਾਂ ਨੂੰ ਖਦੇੜਨ ਦੇ ਲਈ ਕੀਤੀ ਜਾ ਰਹੀ ਹੈ। ਹੋਰ ਗੋਲਾ ਦਾਗਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਆਹ ਦੇਖੋ ਤੁਸੀਂ, ਇੱਕ ਹੋਰ ਗੋਲਾ ਇਧਰੋਂ ਦਾਗ ਦਿੱਤਾ, ਤਾਂ ਇਹ ਆਹ ਦੇਖੋ ਇੱਕ ਹੋਰ ਗੋਲਾ ਦਾਗ ਦਿੱਤਾ।
ਆ ਬਾਈ ਜੀ ਦੇਖੋ, ਅਥਰੂ ਗੈਸ ਦਾ ਗੋਲਾ ਜਿਹੜਾ ਸਾਡੇ ਤੇ ਸਿੱਟਿਆ ਗਿਆ, ਜਦ ਕਿ ਅਸੀਂ ਅੱਤਵਾਦੀ ਨਹੀਂ, ਕੋਈ ਪ੍ਰਦਰਸ਼ਨਕਾਰੀ ਨਹੀਂ।
ਪਰ ਕਹਿੰਦਾ ਮਤਲਬ ਧੱਕੇ ਵਾਲੀ ਗੱਲ ਹੋ ਰਹੀ ਹੈ, ਉਹ ਕਹਿੰਦੇ ਲੜੋ ਸਾਡੇ ਨਾਲ।
ਜਾਓਗੇ? ਤਿਆਰੀ ਹੈ, ਤਿਆਰੀ
ਤਿਆਰੀ ਹੈ ਜੀ ਬਾਈ ਜੀ, ਤਿਆਰੀ ਹੈ ਜੀ।
ਵੱਡੀ ਗਿਣਤੀ ਦੇ ਵਿੱਚ ਫੋਰਸ ਇਸ ਪਾਸੇ ਲਗਾ ਦਿੱਤੀ ਗਈ ਹੈ, ਤਾਂ ਉਧਰ ਹੀ ਇਸ਼ਾਰਾ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਖਦੇੜਿਆ ਜਾਵੇ ਕਿਸਾਨਾਂ ਨੂੰ ਇੱਥੋਂ। ਵੱਡੇ ਵੱਡੇ ਬੈਰੀਅਰ ਲਗਾ ਕੇ ਰੋਕਣ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਸੇ ਦੇਖੋਗੇ ਤੁਸੀਂ, ਇਧਰਲੇ ਬੰਨੇ haryana police ਦੇ ਜਵਾਨ ਤਾਇਨਾਤ ਕੀਤੇ। ਇਹ ਜਿਹੜੀਆਂ ਸਾਹਮਣੇ ਦੇਖੋਗੇ ਤੁਸੀਂ ਟੀਅਰ ਗੈਸ ਦੇ ਗੋਲੇ ਛੱਡਣ ਵਾਲੀਆਂ ਮਸ਼ੀਨਾਂ ਨੇ ਵੱਡੀਆਂ ਵੱਡੀਆਂ, ਔਰ ਹੰਝੂ ਗੈਸ ਦੇ ਗੋਲੇ ਦੂਰ ਤੱਕ ਛੱਡੇ ਜਾ ਰਹੇ ਆ ਇਹਨਾਂ ਦੇ ਜ਼ਰੀਏ। ਮੇਨ ਹਾਈਵੇ ਆ ਇਹ, ਪੂਰੇ ਦਾ ਪੂਰਾ ਹਾਈਵੇ ਬਲੌਕ ਆ। ਬਨੂੜ, ਚੰਡੀਗੜ੍ਹ, ਰਾਜਪੁਰਾ, ਲੁਧਿਆਣਾ ਜਾਣ ਵਾਲਾ ਇਹ ਮੁੱਖ ਰਸਤਾ ਹੈ, ਜਿਸ ਦੇ ਉੱਪਰ ਪੂਰੇ ਦੇ ਪੂਰੇ ਬਲੌਕ ਕਰ ਦਿੱਤਾ ਗਿਆ, ਜਿਸ ਨੂੰ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ। ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ ਅਸੀਂ, ਔਰ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। police ਦੇ ਵੱਲੋਂ ਹੁਣੇ ਤੋਂ ਹੀ ਇਹ ਪੂਰੀ ਦੀ ਪੂਰੀ ਤਿਆਰੀ ਇੱਥੇ ਕਿਸਾਨਾਂ ਨੂੰ ਖਦੇੜਨ ਦੇ ਲਈ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨਾਂ ਨੇ ਅੰਦੋਲਨ ਦਾ ਐਲਾਨ ਕੀਤਾ ਹੋਇਆ ਔਰ ਉੱਥੇ ਹੀ ਕਿਸਾਨ ਇਧਰਲੇ ਬੰਨੋਂ ਕਹਿ ਰਹੇ ਕਿ ਅਸੀਂ ਤਾਂ ਜਾਵਾਂਗੇ। ਤਾਂ ਇਧਰਲੇ ਬੰਨੇ ਵੱਡੇ ਵੱਡੇ ਬੈਰੀਅਰ ਲਗਾ ਕੇ ਰੋਕਣ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਪਾਸੇ ਦੇਖੋਗੇ ਤੁਸੀਂ, ਇਧਰਲੇ ਬੰਨੇ haryana police ਦੇ ਜਵਾਨ ਤਾਇਨਾਤ ਕੀਤੇ ਆ, ਔਰ ਉਧਰਲੇ ਬੰਨੇ ਕਿਸਾਨ ਵੀ ਕਹਿ ਰਿਹਾ ਕਿ ਜੋ ਮਰਜ਼ੀ ਕਰੋ, ਅਸੀਂ ਤਾਂ ਜਾਵਾਂਗੇ। ਜੈਕਾਰੇ ਲਾਉਂਦੇ ਹੋਏ ਨਜ਼ਰ ਆ ਰਹੇ ਆ ਕਿਸਾਨ। ਕਿਸਾਨ ਕਹਿ ਰਿਹਾ ਕਿ ਅਸੀਂ ਤਾਂ ਜਾਵਾਂਗੇ। ਇਸ ਪਾਸੇ ਦੀ ਤਿਆਰੀ ਜਿਹੜੀ ਹੈ ਇਹ haryana police ਦੀ ਹੈ, ਔਰ haryana police ਜਿਹੜੀ ਹੈ ਤਾਇਨਾਤ ਕੀਤੀ ਹੈ, ਪੈਰਾਮਿਲਟਰੀ ਫੋਰਸ ਜਿਹੜੀ ਹੈ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੈ। ਵੱਡੇ ਵੱਡੇ ਬੈਰੀਅਰ ਲਾਏ ਗਏ ਔਰ ਅੱਜ ਤੋਂ ਹੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ, ਲਗਾਤਾਰ ਗੋਲੇ ਛੱਡੇ ਜਾ ਰਹੇ ਨੇ ਹੰਝੂ ਗੈਸ ਦੇ, ਤਾਂ ਕਿ ਇੱਥੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਖਦੇੜਿਆ ਜਾਵੇ। ਔਰ ਦੂਸਰਾ ਰਿਹਰਸਲ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ, ਕਿਉਂਕਿ ਜਿਹੜੀਆਂ ਸਾਹਮਣੇ ਦੇਖੋਗੇ ਤੁਸੀਂ ਟੀਅਰ ਗੈਸ ਦੇ ਗੋਲੇ ਛੱਡਣ ਵਾਲੀਆਂ ਮਸ਼ੀਨਾਂ ਨੇ ਵੱਡੀਆਂ ਵੱਡੀਆਂ, ਔਰ ਹੰਝੂ ਗੈਸ ਦੇ ਗੋਲੇ ਦੂਰ ਤੱਕ ਛੱਡੇ ਜਾ ਰਹੇ ਆ ਇਹਨਾਂ ਦੇ ਜ਼ਰੀਏ, ਕਿਉਂਕਿ ਜਿਹੜੀਆਂ ਟੀਅਰ ਗੈਸ ਗਨ ਹੁੰਦੀ ਹੈ ਉਹਦਾ ਗੋਲਾ ਜ਼ਿਆਦਾ ਦੂਰ ਤੱਕ ਨਹੀਂ ਜਾਂਦਾ, ਪਰ ਇਸ ਦੇ ਨਾਲ ਇਸ ਦੀ ਜਿਹੜਾ ਮਾਰ ਜ਼ਿਆਦਾ ਹੁੰਦੀ ਹੈ ਦੂਰ ਤੱਕ ਜਾਂਦਾ, ਤਕਰੀਬਨ ਸੌ ਤੋਂ ਦੋ ਸੌ ਮੀਟਰ ਜਿਹੜਾ ਇਹ ਜਾਂਦਾ ਦੂਰ। ਤਾਂ ਦੇਖ ਸਕਦੇ ਹੋ ਇੱਕ ਹੋਰ ਗੋਲਾ ਦਾਗਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਆਹ ਦੇਖੋ ਤੁਸੀਂ, ਇੱਕ ਹੋਰ ਗੋਲਾ ਇਧਰੋਂ ਦਾਗ ਦਿੱਤਾ, ਤਾਂ ਇਹ ਆਹ ਦੇਖੋ ਇੱਕ ਹੋਰ ਗੋਲਾ ਦਾਗ ਦਿੱਤਾ, ਬਿਲਕੁਲ ਓਬੀ ਵੈਨ ਖੜੀ ਆ ਉਸ ਦੇ ਨਜ਼ਦੀਕ ਆ ਕੇ ਡਿੱਗਿਆ। ਤਾਂ ਇਹ ਤਸਵੀਰ ਸੀਗੀ, ਲਾਈਵ ਤਸਵੀਰ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਔਰ ਉਧਰੋਂ ਕਿਸਾਨ ਵੀ ਚੈਲੰਜ ਕਰ ਰਹੇ, ਕਹਿੰਦੇ ਕਿ ਗੋਲੇ ਤੁਹਾਡੇ ਫੁੱਸ ਹੋ ਗਏ, ਇਸ ਤਰ੍ਹਾਂ ਦੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ। ਅੱਜ ਸ਼ੰਭੂ ਬਾਰਡਰ ਦੇ ਉੱਪਰ ਇਹੋ ਜਿਹਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ। ਦੇਖ ਸਕਦੇ ਹੋ ਤੁਸੀਂ, delhi ਤੋਂ ਆਉਣ ਵਾਲਾ ਮੁੱਖ ਰਸਤਾ ਇਹ ਮੇਨ ਹਾਈਵੇ ਹੈ, ਇਹ ਪੂਰੇ ਦਾ ਪੂਰਾ ਹਾਈਵੇ ਬਲੌਕ ਆ। ਬਨੂੜ, ਚੰਡੀਗੜ੍ਹ, ਰਾਜਪੁਰਾ, ਲੁਧਿਆਣਾ ਜਾਣ ਵਾਲਾ ਇਹ ਮੁੱਖ ਰਸਤਾ ਹੈ, ਜਿਸ ਦੇ ਉੱਪਰ ਪੂਰੇ ਦੇ ਪੂਰੇ ਬਲੌਕ ਕਰ ਦਿੱਤਾ ਗਿਆ, ਜਿਸ ਨੂੰ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ। ਔਰ ਬਕਾਇਦਾ ਤੌਰ ਤੇ ਇਹੋ ਜਿਹੀਆਂ ਤਸਵੀਰਾਂ ਤੁਹਾਨੂੰ ਪਿਛਲੀ ਵਾਰ ਵੀ ਦੇਖਣ ਨੂੰ ਮਿਲੀਆਂ ਹੋਣਗੀਆਂ ਜਦੋਂ ਤੁਸੀਂ ਦੇਖ ਰਹੇ ਸੀ। ਔਰ ਇਸ ਵਾਰ ਇਸ ਪਾਸੇ ਦੇਖੋ ਤੁਸੀਂ, ਇਸ ਪਾਸੇ ਫੋਰਸ ਜ਼ਬਰਦਸਤ ਤਰੀਕੇ ਦੇ ਨਾਲ ਫੋਰਸ ਜਿਹੜੀ ਆ ਉਹ ਡਿਪਲੋਏ ਕਰ ਦਿੱਤੀ ਹੈ। ਵੱਡੀ ਗਿਣਤੀ ਦੇ ਵਿੱਚ ਫੋਰਸ ਇਸ ਪਾਸੇ ਲਗਾ ਦਿੱਤੀ ਗਈ ਹੈ। ਤਾਂ ਉਧਰ ਹੀ ਇਸ਼ਾਰਾ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਖਦੇੜਿਆ ਜਾਵੇ ਕਿਸਾਨਾਂ ਨੂੰ ਇੱਥੋਂ। ਤਾਂ ਦੇਖ ਸਕਦੇ ਹੋ ਕਿਸਾਨ ਪਹੁੰਚੇ ਹੋਏ ਆ, ਵੱਡੀ ਗਿਣਤੀ ਦੇ ਵਿੱਚ ਨੇ ਕਿਸਾਨ ਵੀ। ਹਾਲਾਂਕਿ ਕਿਸਾਨ ਕਹਿੰਦੇ ਅਸੀਂ ਤਾਂ ਜੇ ਕੁਝ ਕੁ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਏ ਆ, ਹੁਣੇ ਤੋਂ ਹੀ ਇਹੋ ਜਿਹਾ ਮਾਹੌਲ ਇਹਨਾਂ ਨੇ ਸਿਰਜਣਾ ਸ਼ੁਰੂ ਕਰ ਦਿੱਤਾ, ਤਾਂ ਜੇ ਜ਼ਿਆਦਾ ਆਵਾਂਗੇ ਤਾਂ ਕੀ ਬਣੇਗਾ। ਤਾਂ ਦੇਖ ਸਕਦੇ ਹੋ ਤੁਸੀਂ ਇਸ ਪਾਸੇ ਫੋਰਸ ਡਿਪਲੋਏ ਕੀਤੀ ਗਈ ਹੈ। haryana police ਦੇ ਜਵਾਨ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਆ ਮੌਕੇ ਦੇ ਉੱਪਰ। ਇਹ ਪੂਰਾ ਦਾ ਪੂਰਾ ਪੁਲ ਹੈ, ਲੱਖਾਂ ਸਾਧਨ ਹਰ ਰੋਜ਼ ਇਸ ਸੜਕ ਦੇ ਉੱਪਰੋਂ ਗੁਜ਼ਰਦੇ ਆ, ਪਰ ਹੁਣ ਹਾਲਾਤ ਦੇਖੋ ਤੁਸੀਂ, ਵੱਡੇ ਵੱਡੇ ਬੈਰੀਕੇਡ, ਅੱਜ ਇਹੋ ਜਿਹੇ ਬੈਰੀਕੇਡ ਆ, ਇਹ ਬੈਰੀਕੇਡ ਉਸ ਦਿਨ ਇੱਧਰ ਅੱਗੇ ਵੀ ਲਾ ਦਿੱਤੇ ਜਾਣਗੇ ਜਾਂ ਇੱਧਰ ਵੀ ਲਾ ਦਿੱਤੇ ਜਾਣਗੇ। ਆ ਪੂਰੇ ਦੇ ਪੂਰੇ ਬੈਰੀਕੇਡ ਲਾ ਕੇ ਪੂਰਾ ਰਸਤਾ ਜਿਹੜਾ ਬਲੌਕ ਹੈ, ਇਸ ਪਾਸਿਓਂ ਵੱਡੀਆਂ ਵੱਡੀਆਂ ਤਿੱਖੀਆਂ ਤਿੱਖੀਆਂ ਕਿੱਲਾਂ ਲਾ ਦਿੱਤੀਆਂ ਗਈਆਂ। ਔਰ ਕੱਲ ਤੱਕ ਤਾਂ ਉੱਥੋਂ ਤੱਕ ਜਾ ਸਕਦੇ ਸੀ, ਉੱਥੋਂ ਤੱਕ ਜਾ ਕੇ ਅਸੀਂ ਰਿਪੋਰਟ ਵੀ ਕੀਤਾ, ਪਰ ਅੱਜ ਇਹਨਾਂ ਦੇ ਅੱਗੇ ਬਾਹਰ ਬੈਰੀਕੇਟਿੰਗ ਕਰ ਦਿੱਤੀ ਗਈ ਹੈ। ਬੈਰੀਕੇਡ ਕਰਕੇ ਇਸ ਨੂੰ ਪੂਰੇ ਨੂੰ ਬਲੌਕ ਕਰ ਦਿੱਤਾ ਗਿਆ ਅੱਜ। ਔਰ ਉਸ ਦੇ ਨਾਲ ਹੀ ਅਗਲੇ ਬੰਨੇ ਤੁਸੀਂ ਦੇਖੋਗੇ ਤਾਂ ਵੱਡੇ ਵੱਡੇ ਬੈਰੀਕੇਡ ਲਗਾ ਕੇ ਇਸ ਨੂੰ ਪਰਲੇ ਬੰਨੇ ਵੀ ਰੋਕ ਦਿੱਤਾ ਔਰ ਉਸ ਦੇ ਨਾਲ ਹੀ ਆਉਣ ਤੇ ਜਾਣ ਵਾਲਾ ਸਾਰਾ ਰਸਤਾ ਬੰਦ ਆ। ਸਾਹਮਣੇ ਦੇਖੋਗੇ ਨੀਲੀਆਂ ਵਰਦੀਆਂ ਵਾਲੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, haryana police ਦੇ ਜਵਾਨ, ਹਥਿਆਰਬੰਦ ਜਵਾਨ ਨੇ। ਔਰ ਦੂਸਰੇ ਪਾਸੇ ਆਹ ਤਸਵੀਰ ਵੀ ਜ਼ਰੂਰ ਦਿਖਾਉਣੀ ਬਣਦੀ ਹੈ। ਸਾਹਮਣੇ ਦੇਖੋਗੇ ਤੁਸੀਂ ਜ਼ੂਮ ਕਰਕੇ, ਜਸ਼ਨ ਆਹ ਤਸਵੀਰ ਵੀ ਦਿਖਾਇਓ। ਕਿਸੇ ਨੇ ਆਉਣਾ ਸੀਗਾ ਔਰ ਕੋਈ ਆਉਣ ਵਾਲਾ ਵਿਚਾਰਾ ਜਿਹੜਾ ਉਹ ਪੈਦਲ ਆ ਰਿਹਾ ਪੂਰਾ ਆਪਣਾ ਪਰਿਵਾਰ ਲੈ ਕੇ, ਤਾਂ ਜੋ ਕਿ ਇਸ ਨੂੰ ਘੱਗਰ ਨੂੰ ਕ੍ਰਾਸ ਕਰ ਰਿਹਾ, ਘੱਗਰ ਨਦੀ ਹੈ ਇਹ, ਘੱਗਰ ਦਰਿਆ ਇਹ, ਘੱਗਰ ਨੂੰ ਕ੍ਰਾਸ ਕਰ ਰਿਹਾ ਹੈ ਪੂਰਾ ਪਰਿਵਾਰ ਪਾਣੀ ਦੇ ਵਿੱਚ ਦੀ। ਤਾਂ ਇਹ ਪੂਰਾ ਪਰਿਵਾਰ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਔਰ ਇਹ ਇਸ ਦਰਿਆ ਦੇ ਵਿੱਚੋਂ ਲੰਘ ਰਿਹਾ, ਪਾਣੀ ਹੈ ਵਗ ਰਿਹਾ। ਔਰ ਹੋਰ ਇੱਕ ਇੱਕ ਗੋਲਾ ਜਿਹੜਾ ਆ ਦੇਖੋ ਇਸ ਪਾਸੇ, ਇਸ ਪਾਸੇ ਇੱਕ ਹੋਰ ਗੋਲਾ ਦਾਗਿਆ ਗਿਆ। ਤਾਂ ਗੋਲੇ ਦਾਗੇ ਜਾ ਰਹੇ ਨੇ ਲਗਾਤਾਰ, ਹੰਝੂ ਗੈਸ ਦੇ ਗੋਲੇ ਚਲਾ ਕੇ ਅਭਿਆਸ ਕੀਤਾ ਜਾ ਰਿਹਾ ਹੈ ਮੌਕੇ ਦੇ ਉੱਪਰ। ਦੇਖ ਸਕਦੇ ਹੋ ਤੁਸੀਂ ਲਗਾਤਾਰ ਮੌਕੇ ਦੀ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਸੀ। ਔਰ ਹੁਣ ਉੱਥੇ ਇਸ਼ਾਰਾ ਕੀਤਾ ਜਾ ਰਿਹਾ ਕਿਉਂਕਿ ਜਿੱਧਰੋਂ ਨਹੀਂ ਸਹੀ ਜਾ ਰਿਹਾ ਗੋਲਾ, ਤਾਂ ਹੁਣ ਉਸ ਦੀ ਜਿਹੜੀ ਹੈ ਦੂਸਰੇ ਬੰਨੇ ਨੂੰ ਮੂੰਹ ਘੁਮਾ ਕੇ ਦੂਰ ਤੱਕ ਦੂਰ ਤੱਕ ਦੀ ਵਾਈਡ ਰੇਂਜ ਵਾਲੇ ਗੋਲੇ ਜਿਹੜੇ ਆ ਉਹ ਦਾਗੇ ਜਾ ਰਹੇ ਆ। ਇੱਕ ਗੋਲਾ ਤਾਂ ਸ਼ਾਇਦ ਉੱਥੇ ਪਰ ਇੱਧਰ ਇੱਧਰ ਡਿੱਗਿਆ, ਇੱਧਰ ਡਿੱਗਿਆ ਜਿੱਧਰ ਧੂਆਂ ਨਿਕਲਿਆ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਦੋਵੇਂ ਪਾਸੇ ਕਿਸਾਨ ਨੇ, ਔਰ ਇਧਰੋਂ ਆ ਆ ਪਰਿਵਾਰ ਇੱਕ ਆ ਗਿਆ ਵਿੱਚ ਦੀ। ਇਹ ਵਿਚਾਰਾ ਪਰਿਵਾਰ ਜਿਹੜਾ, ਇਹਨਾਂ ਨੂੰ ਜ਼ਰੂਰ ਖੱਜਲ ਖੁਆਰੀ ਹੋਈ ਆ। ਇਹ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਇਹ ਪੈਦਲ ਆ ਰਿਹਾ। ਵਿੱਚੋਂ ਦੇਖੋਗੇ ਤੁਸੀਂ ਗੋਡਿਆਂ ਗੋਡਿਆਂ ਤੱਕ ਪਾਣੀ ਸੀਗਾ ਘੱਗਰ ਦਰਿਆ ਦੇ ਅੰਦਰ, ਔਰ ਇਹਨਾਂ ਨੇ ਪੂਰਾ ਦਰਿਆ ਪਾਰ ਕੀਤਾ, ਪੈਦਲ ਦਰਿਆ ਲੰਘ ਕੇ ਆ ਰਹੇ ਨੇ ਇਹ ਇਹ ਪੂਰਾ ਦਾ ਪੂਰਾ ਪਰਿਵਾਰ। ਤਾਂ ਇਹ ਹਾਲਾਤ ਹੈ, ਇੱਕ ਪਾਸੇ ਐਮਐਸਪੀ ਨੂੰ ਲੈ ਕੇ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਅੰਦੋਲਨ ਸ਼ੁਰੂ ਹੋ ਰਿਹਾ ਫਿਰ ਤੋਂ, ਔਰ ਦੂਸਰੇ ਪਾਸੇ ਇਹਨਾਂ ਕਿਸਾਨਾਂ ਨੂੰ ਰੋਕਣ ਲਈ ਬੜੀ ਜ਼ਬਰਦਸਤ ਤਿਆਰੀ ਚੱਲ ਰਹੀ ਹੈ। ਤੁਸੀਂ ਇਹ ਇਹ ਦੇਖ ਕੇ ਸਮਝੋ ਕਿ ਇਹ ਕਿਸੇ ਕੋਈ ਇੰਟਰਨੈਸ਼ਨਲ border ਨਹੀਂ, ਇੰਟਰਨੈਸ਼ਨਲ border ਦੇ ਉੱਪਰ ਇਹੋ ਜੀ ਜੇ ਹਾਲਾਤ ਤੁਸੀਂ ਦੇਖੇ ਹੋਣਗੇ, ਪਰ ਇਹ ਸਟੇਟ border ਹੈ, ਸਟੇਟ ਟੂ ਸਟੇਟ ਕਨੈਕਟ ਕਰਨ ਵਾਲਾ border ਹੈ ਇਹ, ਜਿੱਥੇ ਤੁਸੀਂ ਦੇਖੋਗੇ ਪੰਜਾਬ ਤੋਂ haryana ਨੂੰ ਕਨੈਕਟ ਕਰਦੇ ਹੋਇਆ delhi ਨੂੰ ਅੱਗੇ ਹਾਈਵੇ ਕਨੈਕਟ ਕਰਦਾ। ਪਰ ਆਹ ਪੁਲ ਜਿਹੜਾ ਇਹ haryana ਤੇ ਪੰਜਾਬ ਦੇ ਵਿਚਾਲੇ ਦੀ ਹੱਦਬੰਦੀ ਹੈ, ਪੰਜਾਬ ਤੇ haryana ਦੇ ਵਿਚਾਲੇ ਦੀ ਹੱਦਬੰਦੀ ਹੈ ਇਹ ਪੁਲ। ਅਸੀਂ ਇਸ ਵੇਲੇ haryana ਦੇ ਵਿੱਚ ਖੜੇ ਹਾਂ, haryana ਔਰ ਪੰਜਾਬ ਦੇ ਵਿਚਾਲੇ ਆਹ ਪੁਲ ਹੈ ਜਿਹੜਾ ਘੱਗਰ ਦਾ ਇਹ ਪੁਲ, ਪਰਲੇ ਬੰਨੇ haryana ਦਾ ਇਲਾਕਾ ਸ਼ੁਰੂ ਹੋ ਜਾਂਦਾ। ਤਾਂ ਉੱਥੇ ਜ਼ਬਰਦਸਤ ਤਰੀਕੇ ਨਾਲ ਤਿਆਰੀ, ਜ਼ਬਰਦਸਤ ਬਲੌਕ ਕਰ ਦਿੱਤਾ ਗਿਆ ਰਸਤਾ ਪੂਰਾ। ਅਸੀਂ ਕੱਲ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਔਰ ਕਿਸਾਨ ਇੱਧਰ ਵੀ ਪਹੁੰਚੇ ਹੋਏ ਆ। ਇੱਧਰ ਇੱਕ ਬਾਪੂ ਜੀ ਆ, ਉਹ ਜਿਹੜਾ police ਨੂੰ ਕਹਿ ਰਹੇ ਨੇ ਸ਼ਾਇਦ ਕੁਝ, ਔਰ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਸੀ, ਵੱਡੀ ਗਿਣਤੀ 'ਚ ਕਿਸਾਨ ਇੱਧਰਲੇ ਬੰਨੇ ਆਏ ਹੋਏ ਸੀ। ਬਾਪੂ ਹੁਣਾਂ ਨਾਲ ਗੱਲ ਕਰਦੇ ਆ, ਕੀ ਕਹਿੰਦੇ ਆ ਬਾਪੂ ਹੁਣੇ ਵੀ ਤੇ ਹੋਰ ਵੀ ਲੋਕ ਜਿਹੜੇ। ਹਾਂ ਬਾਪੂ, ਕੀ ਕਹਿ ਰਹੇ ਹੋ? ਤਾਂ ਇਹ ਇਹ ਹਾਲਾਤ ਆ। ਤਾਂ ਦੂਰ ਤੱਕ ਦੀ ਵਾਈਡ ਰੇਂਜ ਵਾਲੇ ਜਿਹੜੇ ਹੰਝੂ ਗੈਸ ਦੇ ਗੋਲੇ ਆ ਉਹ ਦਾਗੇ ਜਾ ਰਹੇ ਆ। ਪੂਰਾ ਦਾ ਪੂਰਾ ਆਹ ਰਸਤਾ ਜਿਹੜਾ ਇਹ ਬਲੌਕ ਕਰ ਦਿੱਤਾ ਗਿਆ। ਔਰ ਉਧਰ ਹੀ ਤੁਸੀਂ ਇਸ ਪਾਸੇ ਦੇਖੋਗੇ ਤਾਂ ਇੱਧਰ ਵੀ, ਇੱਧਰ ਤਾਂ ਸ਼ਾਇਦ ਕਿਸਾਨ ਆਪਦੇ ਖੇਤੀਬਾੜੀ ਕਰਨ ਵਾਲੇ, ਔਰ ਇੱਧਰੋਂ ਦੀ ਥੱਲੇ ਦੀ ਹੋ ਕੇ ਪੂਰਾ ਪਰਿਵਾਰ ਜਿਹੜਾ ਇੱਧਰੋਂ ਨਿਕਲ ਕੇ ਆ ਰਿਹਾ, ਜਿਨ੍ਹਾਂ ਨੇ ਘੱਗਰ ਦਰਿਆ ਪਾਰ ਕੀਤਾ ਇਹਨਾਂ ਨੇ, ਔਰ ਥੱਲੇ ਦੀ ਇਹ ਆ ਰਹੇ ਆ। ਹੋਰ ਵੀ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਧਰਲੇ ਬੰਨੇ ਖੜੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰ ਵੀ ਅਸੀਂ ਲਗਾਤਾਰ ਦਿਖਾ ਰਹੇ ਸੀ ਤੁਹਾਨੂੰ। ਤਾਂ ਕਿਸਾਨਾਂ ਨੂੰ ਖਦੇੜਨ ਦੇ ਲਈ ਇਹ ਤਿਆਰੀ ਮੌਕੇ ਦੇ ਉੱਪਰ ਕੀਤੀ ਹੋਈ ਹੈ। ਔਰ ਦੂਜੇ ਬੰਨੇ ਇੱਧਰ ਦੇਖੋਗੇ ਤੁਸੀਂ ਤਾਂ ਇੱਧਰ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਕੇ ਦੇ ਉੱਪਰ ਪਹੁੰਚੇ ਹੋਏ ਆ ਸ਼ੰਭੂ ਬੈਰੀਅਰ ਦੇ ਉੱਪਰ। ਤਾਂ ਇਹ ਤਸਵੀਰ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ। ਮੌਕੇ ਦੇ ਉੱਪਰ ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ ਕਿ ਆਖਰ ਕਿਸਾਨ ਕੀ ਕਹਿੰਦੇ ਇਸ ਨੂੰ ਲੈ ਕੇ, ਕਿਉਂਕਿ ਤੇਰਾਂ ਤਰੀਕ ਨੂੰ ਕਿਸਾਨਾਂ ਨੇ ਜਾਣਾ delhi ਨੂੰ, delhi ਜਾਣ ਦੇ ਲਈ ਕਿਸਾਨਾਂ ਨੇ ਐਲਾਨ ਕੀਤਾ ਹੋਇਆ। ਤਾਂ ਇਸ ਤਰ੍ਹਾਂ ਦੇ ਗੋਲੇ ਜਿਹੜੇ ਆ ਇਹ ਛੱਡੇ ਗਏ ਸੀਗੇ। ਟੀਅਰ ਗੈਸ ਦਾ ਇਹ ਗੋਲਾ ਚੱਲ ਗਿਆ, ਔਰ ਉਸ ਤੋਂ ਬਾਅਦ ਦਾ ਜਿਹੜਾ ਬਾਕੀ ਦਾ ਪਾਰਟ ਹੈ ਇਹ ਇਹ ਇੱਥੇ ਪਿਆ। ਟੀਅਰ ਗੈਸ ਦੇ ਗੋਲੇ ਦਾ ਇਹ ਪਾਰਟ ਆ, ਇਹ ਚੱਲ ਚੁੱਕਿਆ। ਇਹਦੇ ਵਿੱਚੋਂ ਜਿੰਨਾ ਵੀ ਟੀਅਰ ਗੈਸ ਸੀ ਉਹ ਨਿਕਲ ਚੁੱਕੀ ਹੈ। ਬਾਈ ਹੁਣਾਂ ਨਾਲ ਗੱਲ ਕਰਦੇ। ਕਿੱਥੋਂ ਤੁਸੀਂ? ਇੱਥੋਂ ਲੋਕਲ ਹੋ?
ਲੋਕਲ ਆ ਵੀਰੇ ਜੀ।
ਅੱਛਾ, ਕੀ ਮਾਹੌਲ ਹੈ, ਕੀ ਤਿਆਰੀ ਹੈ,
ਮਾਹੌਲ ਤਾਂ ਬਾਈ ਜੀ ਇਹ ਪਾਕਿਸਤਾਨ ਦਾ border ਬਣਾਇਆ ਹੋਇਆ ਜੀ।
ਕਿਵੇਂ?
ਤੁਹਾਡੇ ਸਾਹਮਣੇ ਬੈਰੀਕੇਡ ਹੈ ਜੀ, ਇਹਦੀ ਪਾਕਿਸਤਾਨ ਦੇ ਨਹੀਂ ਹੈਗੀ ਜੀ, ਜਿੰਨੀ ਇੱਥੇ ਵੱਖਰੀ ਹੋਈ ਹੈ ਜੀ। ਇਹਦੇ ਸਾਨੂੰ ਅੱਡ ਕਰ ਦਿਓ ਜੀ, ਵੱਖਰਾ ਜੀ।
ਹੱਦਬੰਦੀ ਹੈ ਤਾਂ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, haryana?
ਪੰਜਾਬ ਦੇ ਰਹਿਣ ਵਾਲੇ। ਅਸੀਂ ਪੀਸਫੁਲੀ ਪੀਸ ਪੀਸਫੁਲੀ ਅਸੀਂ protest ਕਰ ਰਹੇ ਹਾਂ ਜੀ। ਹਾਲੇ ਤੇਰਾਂ ਤਰੀਕ ਨੂੰ ਅਸੀਂ ਜਾਣਾ ਜੀ, ਠੀਕ ਹੈ। ਉਸ ਤੋਂ ਪਹਿਲਾਂ ਇਹ ਅਥਰੂ ਗੈਸ ਦੇ ਗੋਲੇ ਛੱਡ ਰਹੇ ਆ ਜੀ।
ਕੀ ਕਹਿ ਰਹੇ, ਗੱਲਬਾਤ ਵੀ ਹੋਈ ਸੀ ਕੋਈ?
ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ। ਇਹ ਤਾਂ ਬਸ ਹੁਣ ਵੈਸੇ ਛੱਡਦੇ ਜੀ।
ਕਿਸੇ ਕੁਝ ਕਹੇ ਨਹੀਂ ਇਹਨਾਂ ਨੂੰ।
ਹਾਂਜੀ,
ਕਦੋਂ ਤੋਂ ਆਏ ਹੋਏ ਹੋ ਤੁਸੀਂ ਇੱਥੇ?
ਅਸੀਂ ਸਵੇਰ ਤੋਂ ਜੀ।
ਸਵੇਰ ਤੋਂ। ਕਦੋਂ ਦੇ ਗੋਲੇ ਕਦੋਂ ਦੇ ਛੱਡੇ ਜਾ ਰਹੇ?
ਇਹ ਹੁਣੇ ਦਸ ਡੇਢ ਘੰਟਾ ਹੋ ਗਿਆ ਵੀ ਛੱਡੇ ਜੀ।
ਘੰਟੇ ਡੇਢ ਘੰਟੇ ਤੋਂ। ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਕਾਫੀ ਦੇਰ ਹੋ ਗਈ ਜਾਏ, ਪੰਜ ਵਜੇ ਗਏ ਹੋਏ ਆ, ਪੰਜ ਵਜੇ ਗਏ ਹੋਏ ਆ। ਪਰ ਕਹਿੰਦਾ ਮਤਲਬ ਧੱਕੇ ਵਾਲੀ ਗੱਲ ਹੋ ਰਹੀ ਹੈ, ਉਹ ਕਹਿੰਦੇ ਲੜੋ ਸਾਡੇ ਨਾਲ।
ਜਾਓਗੇ? ਤਿਆਰੀ ਹੈ? ਤਿਆਰੀ
ਤਿਆਰੀ ਹੈ ਜੀ ਬਾਈ ਜੀ, ਤਿਆਰੀ ਹੈ ਜੀ। ਜਿੰਦਾਬਾਦ, ਜਿੰਦਾਬਾਦ ਮੋਦੀ ਸਰਕਾਰ।
ਆ ਸੀ ਗੋਲਾ।
ਮੋਦੀ ਮਰ ਗਿਆ।
ਆਹ ਬਾਈ ਜੀ ਦੇਖੋ, ਅਥਰੂ ਗੈਸ ਦਾ ਗੋਲਾ ਜਿਹੜਾ ਸਾਡੇ ਤੇ ਸਿੱਟਿਆ ਗਿਆ, ਜਦ ਕਿ ਅਸੀਂ ਅੱਤਵਾਦੀ ਨਹੀਂ, ਕੋਈ ਪ੍ਰਦਰਸ਼ਨਕਾਰੀ ਨਹੀਂ, ਅਸੀਂ ਤਾਂ ਹਰਿਆਣੇ 'ਚ ਜਾਣ ਵਾਲੇ ਬੰਦੇ ਆ, ਸਾਡੀਆਂ ਜ਼ਮੀਨਾਂ ਉੱਥੇ ਅਸੀਂ ਖੇਤੀ ਕਰਦੇ ਆ। ਆਹ ਦੇਖੋ ਸਾਡੇ ਤੇ ਅਥਰੂ ਗੈਸ ਦੇ ਗੋਲੇ।
ਇਹ ਸਾਡੇ ਜਵਾਕ ਨਾ ਜੀ ਹੱਥਾਂ 'ਚ ਅਨਾਰ ਵਜਾਉਂਦੇ ਆ ਜੀ। ਇਹ ਸਾਡੇ ਦੇ ਛਿੱਟੇ ਦੇ, ਅਸੀਂ ਇਹਨਾਂ ਦੇ ਛਿੱਟਾਂਗੇ ਜੀ। ਐਕਸਪਾਇਰੀ ਹੈ ਜੀ। ਹਾਂਜੀ, ਵਧੀਆ ਤੋਂ ਸਿੱਟ ਤੋਂ ਸਾਡੇ ਦੇ, ਵਧੀਆ ਸਿੱਟੋ ਜੀ। ਇਹ ਐਕਸਪਾਇਰੀ ਸਿੱਟ ਰਹੇ ਸਾਡੇ ਦੇ, ਐਕਸਪਾਇਰੀ ਡੇਟ ਸਿੱਟੀ ਆ ਸਾਡੇ ਦੇ, ਐਕਸਪਾਇਰੀ ਡੇਟ।
ਆਹ ਦੇਖੋ, ਇਹ ਐਕਸਪਾਇਰੀ ਡੇਟ ਦੇ ਜਿਹੜੇ ਗੋਲੇ ਆ ਇਹ ਦਾਗੇ ਜਾ ਰਹੇ।
ਹਾਂ ਜੀ,
ਐ ਨਲਾਇਕੀ ਦੇਖੋ haryana police ਦੀ, ਪਹਿਲਾਂ ਦੋ ਤਿੰਨ ਬੰਬ ਸਾਡੇ ਤੇ ਸੁੱਟੇ, ਇੱਕ ਬੰਬ ਆਪਣੇ ਹੀ ਮੁਲਾਜ਼ਮਾਂ ਤੇ ਸੁੱਟਤਾ।
ਵਧੀਆ ਸਿੱਟੋ ਜੀ। ਸੁਣੋ ਭਾਈ, ਤੁਸੀਂ ਹੁਣ ਤੁਸੀਂ ਇੱਥੇ ਖੜੇ ਹੋ, ਖੜੇ ਵੀਰ ਜੀ, ਤੁਸੀਂ ਇੱਥੇ ਖੜੇ ਵੀਰ ਜੀ, ਆਪਣਾ ਹਜੂਮ ਦੇਖ ਲਓ ਕਿੰਨਾ ਕੁ ਜੀ। ਕੋਈ ਐਡਾ ਜ਼ਿਆਦਾ ਨਹੀਂ ਹੈਗਾ। ਇਹਨਾਂ ਨੇ ਅਥਰੂ ਗੈਸ ਦੇ ਛੱਡਣ ਦੀ ਕੀ ਪ੍ਰੋਬਲਮ ਪੈ ਗਈ ਜੀ ਹੁਣ? ਹਾਂਜੀ, ਪਰ ਤੇਰਾਂ ਜਾਵਾਂਗੇ ਤਾਂ ਜਾਵਾਂਗੇ, ਤੋੜਾਂਗੇ ਬੈਰੀਕੇਡ, ਤੋੜਾਂਗੇ ਜੀ।
ਤਾਂ ਕਹਿੰਦੇ ਬੈਰੀਕੇਡ ਕਹਿੰਦੇ ਤਿਆਰੀ ਬਹੁਤ ਮੋਟੀ ਕੀਤੀ ਹੈ ਇਸ ਵਾਰ।
ਸਰ, ਸਾਡੀ ਵੀ ਤਿਆਰੀ ਬਹੁਤ ਮੋਟੀ ਹੈ ਜੀ, ਪਰ ਅਸੀਂ ਬੋਲਦੇ ਨਹੀਂ ਸਕਦੇ। ਜੋ ਉੱਥੇ ਵਧੀਆ ਜੋ ਹੁਕਮ ਕਰਨਗੀਆਂ ਸਾਡੀਆਂ ਜੀ, ਅਸੀਂ ਤੋੜ ਕੇ ਜਾਵਾਂਗੇ ਜੀ। ਹਾਂਜੀ,
ਕੱਲ ਮੀਟਿੰਗ ਹੋਣ ਜਾ ਰਹੀ, ਜੇ ਮੀਟਿੰਗ 'ਚ ਗੱਲ ਬਣ ਜਾਂਦੀ ਫਿਰ ਠੀਕ ਹੈ।
ਜੇ ਬਣ ਜਾਂਦੀ ਗੱਲ ਸਰ, ਫਿਰ ਤਾਂ ਬਹੁਤ ਧੰਨਵਾਦ ਹੈ ਜੀ, ਨਹੀਂ ਬਣਦੀ ਤਾਂ ਸਰ ਜਾਵਾਂਗੇ ਫਿਰ।
ਹਰਿਆਣੇ ਵਾਲੇ ਕਿਸਾਨਾਂ 'ਚ ਉਤਸ਼ਾਹ ਕਿਵੇਂ ਹੈ?
ਉਤਸ਼ਾਹ ਪੂਰਾ ਹੈ ਜੀ, ਸਾਡਾ ਭਾਈ ਹੈ ਜੀ haryana, ਉਤਸ਼ਾਹ ਪੂਰਾ।
ਬਹੁਤ ਜ਼ਿਆਦਾ ਜੀ।
ਬਾਕੀ ਤੇਰਾਂ ਨੂੰ ਦਿਖਾਵਾਂ ਝੱਟ, ਕੋਈ ਨਹੀਂ, ਉਰੇ ਹੀ ਮਿਲਾਂਗੇ ਜੀ।
ਤਾਂ ਲਗਾਤਾਰ ਗੋਲੇ ਵੀ ਦਾਗੇ ਜਾ ਰਹੇ ਸੀ ਔਰ ਇਹ ਕਿਸਾਨ ਮੌਕੇ ਦੇ ਉੱਪਰ ਪਹੁੰਚੇ ਹੋਏ ਸੀਗੇ। ਬਾਈ ਹੁਣੀ ਲਗਾਤਾਰ ਕਹਿ ਰਹੇ ਸੀਗੇ ਕਿ ਅਸੀਂ ਤਾਂ haryana ਤੇ ਪੰਜਾਬ ਦੇ ਨਾਲ ਸਾਡਾ ਜਿਹੜਾ ਆਪਸੀ ਸਾਂਝ ਆ ਉਹ ਵੈਸੇ ਮਜ਼ਬੂਤ ਬਹੁਤ ਹੋਈ ਹੈ ਕਿਸਾਨ ਅੰਦੋਲਨ ਦੇ ਨਾਲ। ਪਰ ਇਹ ਕਿਸਾਨ ਪਹੁੰਚੇ ਹੋਏ ਸੀ, ਪਰ ਉਧਰੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ haryana police ਦੇ ਵੱਲੋਂ। haryana police ਇਹਨਾਂ ਕਿਸਾਨਾਂ ਨੂੰ ਇੱਥੋਂ ਖਦੇੜਨਾ ਚਾਹੁੰਦੀ ਹੈ, ਪਰ ਕਿਸਾਨਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲ ਰਿਹਾ। haryana ਤੇ ਪੰਜਾਬ ਦੇ ਜਿਹੜੇ ਕਿਸਾਨ ਹੈ, ਪੰਜਾਬ ਦੇ ਜ਼ਿਆਦਾਤਰ ਕਿਸਾਨ ਆ, ਕਹਿੰਦੇ ਕਿ ਅਸੀਂ ਤਾਂ ਬੈਰੀਕੇਡ ਤੋੜ ਕੇ delhi ਵੱਲ ਨੂੰ ਕੂਚ ਕਰਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab T V, Shambhu barrier.